ਟੇਸਟੀ ਟੇਸਟੀ ਬਰਫੀ ਬਣ ਕੇ ਆਪਣੀ ਤਿਆਰ ਆ ਜੀ। ਤੇ ਸਿਰਫ ਪੰਜ ਮਿੰਟਾਂ ਦੀ ਰੈਸਪੀ ਇਹ, ਤੇ ਨਾ ਆਪਾਂ ਨੂੰ ਗੈਸ ਜਲਾਉਣ ਦੀ ਲੋੜ ਤੇ ਨਾ ਹੀ ਆਪਾਂ ਨੂੰ ਕੋਈ ਝੰਜਟ ਜ਼ਿਆਦਾ ਕਰਨ ਦੀ ਲੋੜ ਇਹਦੇ ਵਿੱਚ। ਤੇ ਬਹੁਤ ਹੀ ਸਵਾਦ ਇਹ ਬਰਫੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਘਰ ਦੇ ਵਿੱਚ ਹੀ ਆਪਣੇ ਇਹ ਸਮਾਨ ਪਏ ਹੁੰਦੇ ਆ, ਦੋ ਤਿੰਨ ਚੀਜ਼ਾਂ ਤੋਂ ਆਪਾਂ ਬਣਾਵਾਂਗੇ ਜਿਹੜੀਆਂ ਆਪਣੇ ਘਰ ਦੇ ਵਿੱਚ ਹੀ ਪਈਆਂ ਹੋਣਗੀਆਂ। ਤੇ ਅੱਜ ਆਪਾਂ ਬਣਾਵਾਂਗੇ ਜੀ ਪੰਜ ਮਿੰਟ ਵਿੱਚ ਬਣਨ ਵਾਲੀ ਤੇ ਇਹ ਬਰਫੀ। ਨਾ ਆਪਾਂ ਗੈਸ ਜਲਾਉਣਾ ਇਹਦੇ ਵਿੱਚ ਤੇ ਨਾ ਹੀ ਆਪਾਂ ਨੂੰ ਕੋਈ ਝੰਜਟ ਹੈਗਾ। ਤੇ ਸਪੈਸ਼ਲ ਆਪਾਂ ਰੱਖੜੀ ਵਾਸਤੇ ਇਹ ਬਰਫੀ ਤਿਆਰ ਕਰਾਂਗੇ ਜੀ। ਤੇ ਬਹੁਤ ਹੀ ਸੌਖਾ ਤਰੀਕਾ ਜੀ ਬਰਫੀ ਤਿਆਰ ਕਰਨ ਦਾ ਇਹ। ਤੇ ਇਸ ਤਰੀਕੇ ਨਾਲ ਆਪਣੀ ਬਰਫੀ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ ਬਿਨਾਂ ਗੈਸ ਜਲਾਏ ਜੀ। ਤੇ ਪੰਜ ਮਿੰਟਾਂ ਵਿੱਚ ਬਣ ਜਾਣ ਵਾਲੀ ਰੈਸਪੀ ਇਹ। ਤੇ ਦੇਖਣ ਵਿੱਚ ਇਹ ਬਿਲਕੁਲ ਕਲਾਕੰਦ ਵਰਗੀ ਲੱਗਦੀ ਹੈਗੀ, ਦਾਣੇਦਾਰ ਬਰਫੀ, ਤੇ ਟੇਸਟੀ ਵੀ ਇਹ ਬਹੁਤ ਬਣਦੀ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਇਹ ਰੈਸਪੀ ਸ਼ੁਰੂ ਕਰਦੇ ਬਰਫੀ ਦੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ ਜੀ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਸ ਤਰੀਕੇ ਨਾਲ ਟੇਸਟੀ ਬਰਫੀ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਤਿਆਰ ਕਰਨੀ ਜੀ। ਤੇ ਚਲੋ ਜੀ, ਕਰੀਏ ਆਪਾਂ ਵੀਡੀਓ ਸ਼ੁਰੂ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਟੇਸਟੀ ਬਰਫੀ ਦੀ ਹੁਣ ਆਪਾਂ ਰੈਸਪੀ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਮਠਿਆਈ ਤਿਆਰ ਕਰਨ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਲੈ ਲੈਣਾ ਡੇਢ ਕੱਪ ਮਿਲਕ ਪਾਊਡਰ ਦਾ। ਤੁਸੀਂ ਕੋਈ ਵੀ ਬਰਤਨ ਇੱਥੇ ਸੈੱਟ ਕਰ ਸਕਦੇ ਹੈਗੇ, ਕੌਲੀ, ਬਾਟੀ ਜਾਂ ਉਹ ਵੀ ਬਰਤਨ ਹੈਗਾ ਤੁਹਾਡੇ ਕੋਲ। ਤੇ ਇਹ ਆਪਾਂ ਡੇਢ ਕੱਪ ਕੌਲੀ ਲਵਾਂਗੇ ਜੀ ਮਿਲਕ ਪਾਊਡਰ ਦੀ, ਸੁੱਕੇ ਦੁੱਧ ਦੀ। ਇੱਕ ਕੌਲੀ ਆਪਾਂ ਪਹਿਲਾਂ ਪਾ ਲਈ ਜੀ ਤੇ ਅੱਧੀ ਕੌਲੀ ਆਪਾਂ ਇਹ ਹੋਰ ਪਾ ਦਿੰਨੇ ਆ। ਡੇਢ ਕੌਲੀ ਆਪਾਂ ਟੋਟਲ ਇਹ ਲੈਤੀ ਜੀ ਸੁੱਕੇ ਦੁੱਧ ਦੀ। ਤੇ ਸੇਮ ਕੌਲੀ ਨਾਲ ਹੀ ਜੀ ਆਪਾਂ ਅੱਧੀ ਕੌਲੀ ਇੱਥੇ ਆਪਾਂ ਨਾਰੀਅਲ ਦਾ ਬਰਾਦਾ ਲਾਵਾਂਗੇ। ਤੇ ਸੇਮ ਕੌਲੀ ਨਾਲ ਹੀ ਜੀ ਆਪਾਂ ਇਹ ਅੱਧੀ ਕੌਲੀ ਲੈਤੀ ਇੱਥੇ ਪੀਸੀ ਹੋਈ ਖੰਡ ਦੀ। ਤੇ ਪੀਸੀ ਹੋਈ ਖੰਡ ਹੀ ਪਾਉਣੀ ਹੈ ਜੀ ਇੱਥੇ, ਦਾਣੇ ਵਾਲੀ ਨਾ ਪਾ ਦਿਓ ਖੰਡ, ਇੱਥੇ ਪੀਸੀ ਹੋਈ ਪਾਉਣੀ ਹੈਗੀ। ਤੇ ਇਹ ਆਪਾਂ ਲੈ ਲਿਆ ਜੀ ਉਬਲਿਆ ਹੋਇਆ ਦੁੱਧ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸਚਰ ਨੂੰ ਮਿਕਸ ਕਰ ਦਾਂਗੇ ਇਸ ਤਰੀਕੇ ਨਾਲ ਸਾਰੇ ਮਟੀਰੀਅਲ ਨੂੰ। ਤੇ ਫਿਰ ਆਪਾਂ ਇਹਨੂੰ ਥੋੜਾ ਥੋੜਾ ਦੁੱਧ ਕਰਕੇ ਤੇ ਦੁੱਧ ਨਾਲ ਘੋਲ ਲਾਂਗੇ ਇਹਨੂੰ ਚੰਗੀ ਤਰ੍ਹਾਂ ਜੀ। ਥੋੜਾ ਥੋੜਾ ਦੁੱਧ ਪਾ ਕੇ ਤੇ ਹੁਣ ਆਪਾਂ ਇਹਨੂੰ ਘੋਲ ਲੈਣਾ ਜੀ। ਇਸ ਤਰੀਕੇ ਨਾਲ ਆਪਾਂ ਇਹਦਾ ਚੰਗੀ ਤਰ੍ਹਾਂ, ਜਿਵੇਂ ਆਪਾਂ ਆਟੇ ਦਾ ਡੋਹ ਤਿਆਰ ਕਰਦੇ ਹੁੰਨੇ ਆ, ਇਸ ਤਰੀਕੇ ਨਾਲ ਆਟੇ ਦੇ ਡੋਹ ਵਾਂਗੂ ਆਪਾਂ ਇਹਨੂੰ ਤਿਆਰ ਕਰ ਲਾਂਗੇ ਜੀ। ਤੇ ਬਾਹਲਾ ਦੁੱਧ ਨਹੀਂ ਇੱਕਦਮ ਪਾਉਣਾ ਹੈਗਾ, ਥੋੜਾ ਥੋੜਾ ਦੁੱਧ ਪਾ ਕੇ ਆਪਾਂ ਇਹਨੂੰ ਤਿਆਰ ਕਰਨਾਗਾ।
ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਆ ਜੀ, ਤੇ ਦੁੱਧ ਬਿਲਕੁਲ ਹੀ ਘੱਟ ਲੱਗਿਆ ਇਹ। ਤੇ ਵੇਖੋ, ਥੋੜਾ ਦੁੱਧ ਹੀ ਲੱਗਿਆ ਇਹਨੂੰ ਤਿਆਰ ਕਰਨ 'ਚ, ਡੋ ਤਿਆਰ ਕਰਨ 'ਚ ਆਪਣਾ ਇਹ। ਤੇ ਇਸ ਤਰੀਕੇ ਨਾਲ ਆਪਾਂ ਇਹ ਡੋ ਤਿਆਰ ਕਰ ਲਿਆ। ਤੇ ਹੁਣ ਜੇਕਰ ਤੁਹਾਡੇ ਕੋਲ ਇਹ ਟਰੇ ਹੈਗੀ ਜੀ ਬਰਫੀ ਜਮਾਉਣ ਵਾਲੀ, ਤਾਂ ਤੁਸੀਂ ਇਹ ਬਰਫੀ ਜਮਾ ਸਕਦੇ ਹੋ ਉਹਦੇ ਵਿੱਚ, ਤੇ ਨਹੀਂ ਤੁਸੀਂ ਇਦਾਂ ਦੀ ਪਲੇਟ ਲੈ ਲੈਣੀ ਆ ਤੇ ਉਹਨੂੰ ਆਪਾਂ ਘਿਓ ਨਾਲ ਗਰੀਸ ਕਰ ਲਾਂਗੇ। ਤੇ ਇੱਥੇ ਆਪਾਂ ਘਿਓ ਲਗਾ ਲਿਆ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਇਸ ਤਰੀਕੇ ਨਾਲ ਗਰੀਸ ਕਰ ਲਾਂਗੇ ਪਲੇਟ ਨੂੰ, ਤੇ ਫਿਰ ਆਪਾਂ ਇਹਦੇ ਵਿੱਚ ਇਹ ਮਟੀਰੀਅਲ ਕੱਢ ਦਾਂਗੇ ਜੀ ਜਿਹੜਾ ਆਪਾਂ ਨੇ ਤਿਆਰ ਕਰਿਆ। ਤੇ ਇਹਦੇ ਨਾਲ ਇਹ ਬਰਫੀ ਵਧੀਆ ਪੱਟੀ ਜਾਊਗੀ ਪੀਸ, ਜਦੋਂ ਆਪਾਂ ਬਰਫੀ ਦੇ ਪੀਸ ਕੱਢਾਂਗੇ ਤਾਂ ਵਧੀਆ ਨਿਕਲ ਜਾਣਗੇ। ਤੇ ਹੁਣ ਜਿਹੜਾ ਇਹ ਆਪਾਂ ਮਟੀਰੀਅਲ ਤਿਆਰ ਕੀਤਾ ਜੀ, ਇਹਨੂੰ ਆਪਾਂ ਸਾਰੇ ਨੂੰ ਇਹ ਪਲੇਟ ਦੇ ਵਿੱਚ ਕੱਢ ਲਾਂਗੇ, ਜਿਹੜੀ ਆਪਾਂ ਪਲੇਟ ਇਹ ਗਰੀਸ ਕਰੀ ਹੋਈ ਹੈ ਘਿਓ ਨਾਲ। ਇਸ ਤਰੀਕੇ ਨਾਲ ਜੀ ਆਪਾਂ ਸਾਰਾ ਮਟੀਰੀਅਲ ਇਹਦੇ ਵਿੱਚ ਕੱਢ ਲਿਆ ਪਲੇਟ 'ਚ, ਤੇ ਹੁਣ ਆਪਾਂ ਇਹਨੂੰ ਸੈੱਟ ਕਰ ਲਾਂਗੇ, ਜਿਵੇਂ ਆਪਾਂ ਬਰਫੀ ਵਾਸਤੇ ਇਹਦੀ ਪਰਤ ਜੀ ਤਿਆਰ ਕਰ ਲਾਂਗੇ ਉਸ ਤਰੀਕੇ ਨਾਲ। ਜਿਹੜੇ ਹਿਸਾਬ ਨਾਲ ਬਰਫੀ ਕੱਟੀ ਜਾਵੇ ਆਪਣੀ, ਓਨਾ ਕੁ ਮੋਟਾ ਪਤਲਾ ਆਪਾਂ ਇਹਨੂੰ ਰੱਖ ਲਾਂਗੇ ਜੀ। ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰ ਦਾਂਗੇ ਚੰਗੀ ਤਰ੍ਹਾਂ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਡੋ ਨੂੰ। ਤੇ ਇਹ ਵੇਖੋ, ਹੁਣ ਆਪਾਂ ਇਹਨੂੰ ਚੌਰਸ ਆਪਾਂ ਇਹਦੇ ਪੀਸ ਕੱਟਾਂਗੇ, ਤੇ ਇਸ ਲਈ ਆਪਾਂ ਇਸੇ ਤਰੀਕੇ ਨਾਲ ਹੀ ਇਹਨੂੰ ਇੰਨੀ ਕੁ ਮੋਟੀ ਆਪਾਂ ਬਰਫੀ ਕੱਟਾਂਗੇ ਪੀਸ, ਤੇ ਉਸ ਹਿਸਾਬ ਨਾਲ ਆਪਾਂ ਇਹਨੂੰ ਸੈੱਟ ਕਰ ਲਿਆ। ਤੇ ਹੁਣ ਇਹਦੇ ਉੱਪਰ ਜੋ ਵੀ ਤੁਸੀਂ ਡਰਾਈ ਫਰੂਟ ਵਗੈਰਾ ਲਗਾਉਣੇ ਆਂਗੇ ਤੇ ਉਹ ਲਗਾ ਸਕਦੇ ਆਂਗੇ। ਤੇ ਆਪਾਂ ਇਹ ਤੇ ਲਗਾਵਾਂਗੇ ਚਾਂਦੀ ਦਾ ਵਰਕ ਜੀ। ਤੇ ਤੁਹਾਡੇ ਕੋਲ ਜੋ ਵੀ ਡਰਾਈ ਫਰੂਟ ਵਗੈਰਾ ਅਵੇਲੇਬਲ ਹੈਗੇ, ਤੁਸੀਂ ਉਹ ਲਗਾ ਸਕਦੇ ਆ। ਤੇ ਤੇ ਲਓ ਜੀ, ਹੁਣ ਆਪਾਂ ਚਾਂਦੀ ਦਾ ਵਰਕ ਲਗਾ ਦਈਏ। ਤੇ ਪਹਿਲਾਂ ਸਭ ਤੋਂ ਇਸ ਤਰੀਕੇ ਨਾਲ ਹੀ ਆਪਾਂ ਸੈੱਟ ਕਰ ਦਾਂਗੇ ਇਹਨੂੰ। ਤੇ ਤੇ ਆਪਾਂ ਚਾਂਦੀ ਦਾ ਵਰਕ ਲਗਾ ਲਿਆ ਜੀ। ਤੇ ਹੁਣ ਆਪਾਂ ਇਹ ਡਰਾਈ ਫਰੂਟ ਜਿਹੜੇ ਆਪਣੇ ਹੈਗੇ ਪਿਸਤੇ, ਇਹ ਲਗਾ ਲਾਂਗੇ। ਤੇ ਤੁਸੀਂ ਇੱਥੇ ਕੁਝ ਵੀ ਵਰਤ ਸਕਦੇ ਆ, ਜਿਵੇਂ ਕਿ ਆਪਣੇ ਬਦਾਮ ਹੁੰਦੇ ਆ, ਕਾਜੂ ਹੁੰਦੇ ਹੈਗੇ, ਕੋਈ ਮਰਜ਼ੀ ਚੀਜ਼ ਇੱਥੇ ਵਰਤ ਸਕਦੇ ਆ ਜੀ ਸਜਾਵਟ ਲਈ। ਤੇ ਆਪਾਂ ਲੈਤੇ ਥੋੜੇ ਜਿਹੇ ਗੁਲਾਬ ਦੇ ਪੰਖੜੀਆਂ, ਤੇ ਇਹਨਾਂ ਨੂੰ ਆਪਾਂ ਕਿਤੇ ਕਿਤੇ ਇਸ ਤਰੀਕੇ ਨਾਲ ਸੈੱਟ ਕਰ ਦਾਂਗੇ। ਤੇ ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ ਆਪਣੀ ਮਠਿਆਈ ਬਣ ਕੇ। ਤੇ ਨਾ ਹੀ ਆਪਾਂ ਇਹ ਤੇ ਕੋਈ ਜ਼ਿਆਦਾ ਟਾਈਮ ਲਾਇਆ ਜ਼ਿਆਦਾ, ਤੇ ਨਾ ਕੋਈ ਗੈਸ ਬਾਲਣ ਦੀ ਲੋੜ ਹੈ ਤੇ ਆਪਾਂ ਨੂੰ। ਤੇ ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਹੀ ਬਣਾ ਸਕਦੇ ਮਠਿਆਈ। ਤੇ ਟੇਸਟ ਵੀ ਇਹਦਾ ਬਿਲਕੁਲ ਜਿਵੇਂ ਕਲਾਕੰਦ ਹੁੰਦਾ ਜੀ, ਉਵੇਂ ਆਊਗਾ ਇਹਦਾ ਟੇਸਟ, ਜਿਵੇਂ ਬਾਜ਼ਾਰ 'ਚ ਆਪਾਂ ਨੂੰ ਹੋਟਲਾਂ ਤੋਂ ਮਿਲਦਾ ਗਾ ਕਲਾਕੰਦ, ਉਸ ਤਰੀਕੇ ਦਾ।
ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਇਹ ਪੇਪਰ ਨਾਲ ਆਪਾਂ ਇਹਨੂੰ ਥੋੜਾ ਥੋੜਾ ਦਬਾ ਦਾਂਗੇ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣ ਜਿਹੜੇ ਆਪਾਂ ਗੁਲਾਬ ਦੀਆਂ ਪੰਖੜੀਆਂ ਤੇ ਇਹ ਡਰਾਈ ਫਰੂਟ ਲਗਾਏ ਆ। ਤੇ ਇਹ ਹੁਣ ਚੰਗੀ ਤਰ੍ਹਾਂ ਸੈੱਟ ਹੋ ਗਈ ਜੀ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਜੀ ਅੱਧੇ ਘੰਟੇ ਲਈ ਫ੍ਰਿਜ 'ਚ ਰੱਖਾਂਗੇ ਤੇ ਫਿਰ ਆਪਾਂ ਇਹਦੇ ਪੀਸ ਕਟਿੰਗ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਬਰਫੀ ਫ੍ਰਿਜ ਦੇ ਵਿੱਚੋਂ ਕੱਢ ਲਈ ਹੈਗੀ ਤੇ ਹੁਣ ਆਪਾਂ ਇਹਦੇ ਪੀਸ ਕੱਟ ਕੇ ਦਿਖਾਵਾਂਗੇ ਤੁਹਾਨੂੰ। ਤੇ ਬਹੁਤ ਹੀ ਵਧੀਆ ਇਹ ਜੰਮ ਕੇ ਤਿਆਰ ਹੋ ਗਈ ਜੀ। ਤੇ ਹੁਣ ਆਪਾਂ ਇਹਦੇ ਪੀਸ ਕੱਟ ਲਈਏ। ਪੀਸ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਸ਼ੇਪ 'ਚ ਮਰਜ਼ੀ ਕੱਟ ਸਕਦੇ ਆ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਦੇ ਚੌਰਸੀ ਪੀਸ ਕੱਟਾਂਗੇ। ਇਸ ਤਰੀਕੇ ਨਾਲ ਕੱਟ ਲੈਣੇ ਤੁਸੀਂ ਵੀ ਛੋਟੇ ਵੱਡੇ ਸਾਈਜ਼ ਨਾਲ। ਹੁਣ ਆਪਾਂ ਇਸ ਸਾਈਡ ਵੀ ਕੱਟ ਲਗਾ ਦਿੰਨੇ ਆ ਜੀ, ਚੌਰਸ ਪੀਸ ਹੀ ਕੱਟਾਂਗੇ ਆਪਾਂ। ਤੇ ਵੇਖੋ ਜੀ, ਹੁਣ ਆਪਾਂ ਚੱਕ ਕੇ ਦਿਖਾਉਂਦੇ ਆ ਤੁਹਾਨੂੰ ਪੀਸ ਬਰਫੀ ਦਾ। ਤੇ ਆਰਾਮਦਾਰੀ ਨਾਲ ਇਹ ਨਿਕਲ ਜਾਂਦਾ, ਕੋਈ ਇਹ ਇਸ ਤਰੀਕੇ ਨਾਲ ਨਹੀਂ ਵੀ ਇਹ ਪੀਸ ਨਾ ਨਿਕਲਣਗੇ। ਤੇ ਦੇਖ ਸਕਦੇ ਆ ਤੁਸੀਂ ਕਿੰਨਾ ਵਧੀਆ ਦਾਣੇਦਾਰ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਇਹ ਦੇਖੋ, ਬਹੁਤ ਹੀ ਸਵਾਦ ਇਹ ਬਹੁਤ ਹੀ ਜ਼ਿਆਦਾ ਬਣਦੀ ਹੈ ਜੀ ਇਸ ਤਰੀਕੇ ਨਾਲ। ਤੇ ਬਿਲਕੁਲ ਕੋਈ ਵੀ ਇਹਨੂੰ ਪਹਿਚਾਣ ਨਹੀਂ ਸਕਦਾ ਵੀ ਬਾਜ਼ਾਰੋਂ ਲਿਆਂਦੀ ਜਾਂ ਆਪਾਂ ਘਰ ਦੇ ਵਿੱਚ ਤਿਆਰ ਕਰੀ ਹੈ ਜਾਂ ਹਲਵਾਈ ਨੇ। ਤੇ ਇੰਨੀ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਇੱਕ ਵਾਰ ਬਣਾ ਕੇ ਖਾ ਲਈ ਨਾ, ਤਾਂ ਵਾਰ-ਵਾਰ ਬਣਾਓਗੇ ਤੇ ਬਾਜ਼ਾਰੋਂ ਕਦੇ ਵੀ ਨਹੀਂ ਲਿਆਉਂਗੇ ਤੁਸੀਂ ਇਹ। ਤੇ ਇੰਨੇ ਸੌਖੇ ਤਰੀਕੇ ਨਾਲ ਆਪਾਂ ਤਿਆਰ ਕਰਕੇ ਦਿਖਾਈਏ ਤੁਹਾਨੂੰ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਪੀਸ ਇਹਦੇ ਕੱਢ ਕੇ ਦਿਖਾ ਦਾਂਗੇ ਤੁਹਾਨੂੰ। ਇਹ ਵੇਖੋ, ਬਹੁਤ ਹੀ ਜ਼ਿਆਦਾ ਵਧੀਆ ਪੀਸ ਬਣ ਕੇ ਇਹਦੇ ਤਿਆਰ ਹੋਏ ਆ ਦਾਣੇਦਾਰ ਬਰਫੀ, ਤੇ ਖਾਣ 'ਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਲੱਗੂਗੀ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਬਰਫੀ ਤਿਆਰ ਕਰ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਇੱਕ ਵਾਰ ਇਹ ਬਰਫੀ ਰੈਸਪੀ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ। ਸਪੈਸ਼ਲ ਭੈਣਾਂ ਵਾਸਤੇ ਇਹ ਵੀਡੀਓ। ਤੇ ਰੱਖੜੀ ਤੇ ਇਹ ਮਠਿਆਈ ਘਰ ਦੇ ਵਿੱਚ ਜ਼ਰੂਰ ਤਿਆਰ ਕਰਨੀ ਜੀ। ਤੇ ਬਾਜ਼ਾਰੋਂ ਮਿਲਾਵਟੀ ਮਠਿਆਈਆਂ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਘਰ ਦੇ ਵਿੱਚ ਵੀ ਆਪਾਂ ਬਿਨਾਂ ਗੈਸ ਜਲਾਏ ਜੀ ਤੇ ਪੰਜ ਮਿੰਟਾਂ ਦੇ ਵਿੱਚ ਇਹ ਬਰਫੀ ਤਿਆਰ ਹੋ ਜਾਂਦੀ ਹੈਗੀ, ਤੇ ਜ਼ਿਆਦਾ ਇਹ ਤੇ ਟਾਈਮ ਵੀ ਨਹੀਂ ਲੱਗਦਾ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਰਫੀ ਤਿਆਰ ਕਰਨਾ ਜੀ ਘਰ ਦੇ ਵਿੱਚ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।